ਪੁਲਿਸ ਦੀ ਗ੍ਰਿਫਤ ਦੇ ਵਿੱਚ ਭੱਜੀਆਂ ਜਾਂਦੀਆਂ ਅਤੇ ਥਾਣੇਦਾਰ ਦੇ ਕੋਲ ਬੈਠੀਆਂ ਇਹ ਵਿਦੇਸ਼ੀ ਅਤੇ ਪੰਜਾਬੀ ਕੁੜੀਆਂ ਦੇ ਕਾਰਨਾਮੇ ਸੁਣ ਕੇ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ ਕਿ ਆਖਰ ਇਹ ਕੁੜੀਆਂ ਕਿਹੜੇ ਰਾਹ ਪੈ ਗਈਆਂ ਦਰਸਲ ਦਿਨ ਢਲਦੇ ਹੀ ਜਦੋਂ ਸ਼ਾਮ ਹੁੰਦੀ ਸੀ ਤਾਂ ਇਹ ਕੁੜੀਆਂ ਦਾ گرو ਸ਼ਹਿਰ ਦੇ ਵਿੱਚ ਸਰਗਰਮ ਹੋ ਜਾਂਦਾ ਸੀ ਤੇ ਫਿਰ ਰੋਡ ਉੱਤੇ ਆਉਣ ਜਾਣ ਵਾਲੇ ਮੁੰਡਿਆਂ ਨੂੰ ਇਸ਼ਾਰੇ ਨਾਲ ਬੁਲਾ ਕੇ ਸਨਸਾਨ ਥਾਂ ਯਾਨੀ ਕਿ ਜੰਗਲ ਵਰਗੀ ਥਾਂ ਉੱਤੇ ਲੈ ਜਾਂਦੀਆਂ ਜਿੱਥੇ ਇਹ ਕੁੜੀਆਂ ਜੰਗਲ ਦੇ ਵਿੱਚ ਮੰਗਲ ਲਗਾ ਦਿੰਦੀਆਂ ਸੀ ਅੱਗੇ ਸੁਣੋ ਫਿਰ ਪੁਲਿਸ ਅਧਿਕਾਰੀ ਦੇ ਜਵਾਨੀ ਕਿਵੇਂ ਇਹਨਾਂ ਕੁੜੀਆਂ ਦਾ ਪਰਦਾ ਫਾਸ਼ ਹੋਇਆ ਹਾਂ ਸਰ ਕੀ ਮਾਮਲਾ ਪਟਿਸਾ ਉਹ ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਲ ਲੈ ਕੇ ਆਏ ਆ ਰਾਤ ਅੱਸੀ ਉਥੇ ਲੋਕੇਟ ਗੱਛਰੇ ਸੋਨੇ ਤੇ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲੋਕੇਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਖਾਰੇ ਰੰਗੀਆਂ ਉਹ ਵੀ ਬੰਦਿਆਂ ਨੂੰ ਲੈ ਜਾਨੀਆਂ ਪਰ ਇਹ ਆਪਣੇ ਆ ਗੱਤਾਂ ਦੇ ਕਰਕੇ ਪਰੇ ਜਾ ਕੇ ਜਿਹੜੇ ਉਹਨੂੰ ਚੱਕੀ ਚੁੱਕੂ ਕਰਾ ਕੇ ਉਹਨੂੰ ਕੋ ਪੈਸੇ ਕੋਲੀਆਂ ਜਾਂ ਉਹਨਾਂ ਦਾ ਅਬਜੈਕਟਲ ਹੁੰਦੀਆਂ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤੇ ਸਾਡੇ ਛੇ ਛੜ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਂਗੇ ਅਹ ਉਹ ਰਿਸ਼ਮਤੇ ਛੇ ਵਿਦੇਸ਼ੀ ਕੁੜੀਆਂ ਫੜੀਆਂ ਅਹ ਅੱਠ ਜਿਹੜੀਆਂ ਸਾਡੀਆਂ ਨੇ ਤੇ ਪੰਜਾਂ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਸੁਸਲਾ ਸੁਸਲਾ ਕੇ ਉਹਨਾਂ ਕੋ ਪੈਸੇ ਵਟੋਲਣੀਆਂ ਧਮਕੀ ਦੇ ਕੇ ਤੇ ਨੂੰ ਅਸੀਂ ਪਸਾਰਾਂਗੇ ਕੇਸ ਚ ਤਾਂ ਕਰਵਾਉਂਗਾ ਉਹਨਾਂ ਦੇ ਖਲਾਫ ਸੀ ਤੁਹਾਡਾ ਕੋਰਪਸ ਇਸ ਦੁਪਹਿਰ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇੰਨਾ ਸਾਹਮਣੇ ਆਇਆ ਕੁਝ ਇਹਦਾ ਕੋਈ ਜੁਗੰਡਾ ਤਾਂ ਕੋਈ ਨਾਈਜੀਰੀਆ ਤੋਂ ਹਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰਦੇ ਆ ਅੱਛਾ ਜੀ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਉਸੇ ਨੂੰ ਨੋਟੀਫਿਕੇਸ਼ਨ ਚ ਲੈ ਆ ਰਹੇ ਹਾਂ ਤੁਹਾਨੂੰ ਕੁਝ ਤੇ ਦੋ ਕਿਨੇ ਮਿਲੇ ਆ ਤੇ ਬਾਕੀਆਂ ਨੂੰ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬਤ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲ ਰਹੀਆਂ ਹੈ ਤੇ ਜਿਵੇਂ ਰਾਤ ਸਮੇਂ ਹੁੰਦੀਆਂ ਹੈ ਹਾਂ ਹਾਂ ਤੇ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾਤਮਕਾ ਕੇ ਪੈਸੇ ਲੈ ਲਿਏ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੇ ਆ ਰਾਤ ਅੱਛਾ ਇਹ ਦੱਸੋ ਕੋਈ ਨਸ਼ੇ ਦੇ ਬੀਬੀ ਚੋੜਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਕੰਮੇ ਪੈਂਦੀਆਂ ਹੈਗੀਆਂ ਲੱਗੀਆਂ ਤੇ ਇਹਨਾਂ ਦਾ ਲੱਗਾ ਵੀ ਦੋਈ ਚੰਦਰੀਆਂ ਦਾ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵਕਤ ਵਕਤ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਸਿਵਲ ਕੋਰਟ ਚ ਪੇਸ਼ ਕਰਕੇ ਹਾਂ ਜਿਹੜੀ ਅਗਲੀ ਕਾਰਵਾਈ ਕਰਾਂ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਅਸੀਂ 384 506 341 ਆਪੀਸੀ ਤਹਿਤ ਉਹ ਵੀ ਕਰਨੇ 39 ਨੰਬਰ ਮਕਰਮਾ ਤੋਂ 40 ਨੰਬਰ ਮਕਰਮਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਅੱਗੇ ਜਾਰੀ ਆ ਉਹ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿੰਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਹੋਏ ਇਹ ਨਾਮ ਤੇ ਤਰਦੀਪ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਹਰੋਂ ਜ਼ਿਆਦਾਤਰ ਇਹ ਦਲੰਦਰ ਸਾਈਡੋਂ ਹੁੰਦੀਆਂ ਰਾਤ ਸਮੇਂ ਹੁੰਦੀਆਂ ਨਾਈਟ ਸਾਈਡੋਂ ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ ਰਾਤ ਸਮੇਂ ਨਾਈਟ ਆ ਕੇ ਇਹਦੇ ਆਪਣੇ ਗਾ ਕਲੱਬ ਨਹੀਂ ਹੈ ਤੇ ਮੁਰਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਡਰਾਉਂਦੀਆਂ ਹੀ ਆ ਬਲੈਕਮੇਲ ਕਰਦੀਆਂ ਕਈਆਂ ਨੂੰ ਚੇਦੇ ਵੀ ਜਾਂਦੀਆਂ ਬਲੈਕ ਜ਼ਿਆਦਾ ਬਲੈਕਮੇਲ ਹੀ ਕਰਦੀਆਂ ਹੂੰ ਹੂੰ ਫਿਰ ਜੇ ਉਸ ਨੂੰ ਪੈਸੇ ਲੈ ਲੈ ਫਿਰ ਜੇ ਪੈਸੇ ਦੇ ਦੋ ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਕਿ ਪਿੱਛਾ ਨੂੰ ਪੁਲਿਸ ਕੋ ਫੜਾ ਰਾਂਗੇ ਤੂੰ ਨੇ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਣਗੇ ਫਿਰ ਅੱਜ ਤੱਕ ਕੋਈ ਕੰਮ ਐ ਕਰ ਰਹੇ ਉਹਨਾਂ ਨੂੰ ਬਲੈਕਮੇਲ ਕਰਕੇ ਏ 47 ਪੈਸੇ ਲੀਏ ਆਪਾਂ ਨੂੰ ਸੂਚਨਾ ਕਿਤਾਈ ਸੀ ਇਹ ਬਿਲਕੁਲ ਦੋ ਆਪਣੇ ਪਰਿਵਰਤਈਏ ਸੀ ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਣਾ ਕੇ ਕਰਾਇਆ ਪੁਲਿਸ ਅਧਿਕਾਰੀ ਨੇ ਦੱਸਿਆ ਕਿ 6 ਵਿਦੇਸ਼ੀ ਅਤੇ 8 ਪੰਜਾਬੀ ਕੁੜੀਆਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਜਿੱਥੇ ਇਹ ਕੁੜੀਆਂ ਫਗਵਾੜਾ ਦੇ ਪੀਜੀ ਵਿੱਚ ਰਹਿੰਦੀਆਂ ਸਨ ਉਸ ਪੀਜੀ ਦੇ ਮਾਲਕ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ ਹਕੀਕੀ ਟੀਵੀ ਪੰਜਾਬੀ ਲਈ ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ